ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਆਪਣੇ ਚੈਨਲ ਤੇ। ਮੈਂ ਚਾਹੁੰਦਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕਾਰੋਬਾਰਾਂ ਵਿੱਚ ਵਾਧਾ ਕਰੇ, ਚੜ੍ਹਦੀ ਕਲਾ ਵਿੱਚ ਰੱਖੇ ਸੱਚਾ ਪਾਤਸ਼ਾਹ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਵਿਰਾਸਤੀ ਖੇਡ ਬੈਲ ਗੱਡੀਆਂ ਦੀ। ਇਹ ਬੈਲ ਗੱਡੀਆਂ ਦੀ ਜਿਹੜੀ ਖੇਡ ਹੈ, ਇਹ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਜਾਣੀ ਕਈ ਥਾਂ 'ਤੇ ਬਲਦਾਂ ਦੀ ਦੌੜ ਵੀ ਕਹਿ ਦਿੰਦੇ ਨੇ। ਇਹ ਪੁਰਾਣੇ ਸਮੇਂ ਤੋਂ ਖੇਡ ਚੱਲਦੀ ਆ ਰਹੀ ਹੈ। ਇਹ ਖੇਡ ਅੱਜ ਦੀ ਜਿਹੜੀ ਆਪਣੀ ਖੇਡ ਦਿਖਾ ਰਹੇ ਹਾਂ ਆਪਾਂ, ਇਹ ਪਿੰਡ ਇੱਕ ਕਲਾਹੇ ਵੱਲੋਂ ਕਰਵਾਈ ਗਈ ਹੈ। ਇਸ ਵਿੱਚ ਕਾਫੀ ਬੈਲ ਗੱਡੀਆਂ ਆਈਆਂ ਨੇ, ਬਲਦਾਂ ਦੇ ਦੌੜਾਕ ਆਏ ਨੇ। ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਇਹ ਜਿਹੜੀ ਮੰਨ ਲਓ ਵੀ ਬੈਲ ਗੱਡੀਆਂ ਦੀ ਦੌੜ ਆ, ਇਹ ਜਾਂ ਤਾਂ ਸੂਇਆਂ ਦੇ ਨਾਲ ਨਾਲ ਰਸਤਿਆਂ 'ਚ ਜਾਂ ਕੱਚੇ ਪਹਿਆਂ ਵਿੱਚ ਜ਼ਿਆਦਾਤਰ ਖੇਡੀ ਜਾਂਦੀ ਹੈ। ਬਾਕੀ ਜੇ ਖੇਤ ਵਿਹਲੇ ਹੋਣ ਤਾਂ ਖੇਤ ਦੇ ਵਿੱਚ ਵੀ ਇਹ ਮੰਨ ਲਓ ਵੀ ਲੀਹ ਬਣਾ ਕੇ ਇਹਦੇ ਖੇਡੀ ਜਾਂਦੀ ਹੈ। ਆਓ ਦਿਖਾਈਏ ਤੁਹਾਨੂੰ ਇਹਦੇ ਬਾਰੇ ਕੁਝ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਦੋਸਤ ਜੁੜੇ ਹੋ, ਪੁਰਾਣੇ ਲਾਈਕ ਤੇ ਕਮੈਂਟ ਕਰੋ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਆਓ ਦਿਖਾਉਂਦੇ ਹਾਂ ਆਪਾਂ ਫਿਰ ਤੁਹਾਨੂੰ।
ਇੱਕ ਪਾਸੇ ਜ਼ਿਲ੍ਹਾ ਲੁਧਿਆਣਾ ਤੇ ਦੂਜੇ ਪਾਸੇ ਜ਼ਿਲ੍ਹਾ ਗੁਰੂਆਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਤੇ ਮੁਕਾਬਲਾ ਪੂਰੇ ਸਿਖਰ ਤੇ ਆ। ਤੇ ਤੀਜੀ ਦੀ ਗੱਲ ਹੋ ਗਈ ਬਰਨਾਲੇ ਦੇ। ਆ ਗਈ ਬਈ। ਵੀਰਪਾਲ। ਅਪ 21 ਸੈਕਿੰਡ 66 ਪੁਆਇੰਟ ਆ ਬਾਈ ਜੀ, 21:66। ਇਹ ਬਾਈ ਜੀ ਬਾਬਾ ਡੱਲਾ, ਇਹ ਡੱਲੇ ਵਾਲੇ ਬਾਬੇ ਦਾ ਰਾਜਵੀਰ ਇਟਲੀ ਦਾ ਜਿਹੜਾ ਸਾਵਾ ਭੱਜ ਗਿਆ। ਪੰਜਾਬ ਦਾ ਨਹੀਂ ਵੀ ਮੇਰੇ ਧੰਨਵਾਦ, ਕਿਉਂਕਿ ਬਾਈ ਜੀ ਧੰਨਵਾਦ ਤਾਂ ਸ਼ਬਦਾਂ 'ਚ ਹੋ ਨਹੀਂ ਸਕਦਾ ਸਰਕਾਰ ਦਾ, ਕਿਉਂਕਿ ਬਹੁਤ ਜ਼ਿਆਦਾ ਵੱਡੀ ਗੱਲ ਜਿਹੜੀ ਪਿਛਲੇ ਲੰਬੇ ਸਮੇਂ ਤੋਂ।
ਅਪ ਘੋੜਿਆਂ ਦੀ ਦੌੜ, ਗੁੱਲੀ ਡੰਡਾ, ਮੁਰਗੇ, ਖੋ ਖੋ, ਫੁੱਟਬਾਲ, ਹਾਕੀ, ਕਬੱਡੀ, ਇਹ ਵਿਰਾਸਤੀ ਖੇਡਾਂ ਨੇ। ਤੇ ਕਿਤੇ ਗੱਲ ਚਿੜੀ ਬੱਲੇ ਦੀ ਵੀ ਚੱਲਦੀ ਆ, ਕਿਤੇ ਬੱਲੇ ਖੁੱਦੋ ਦੀ ਵੀ ਚੱਲਦੀ ਆ। ਸੋ ਹਜੇ ਨਜ਼ਾਰਾ ਬਾਕੀ ਆ। ਦੂਜੀ ਸ਼ਿਫਟ ਵਾਲੇ ਕਰੋ ਤਿਆਰੀ ਤੇ ਦੇਖਦੇ ਆ, ਆ ਗਈ ਬਈ, ਕਿੱਥੇ ਮੁਕਾਬਲਾ ਜੁੜਦਾ ਵਾ। ਅੱਛਾ। ਅਪ ਦੇਖ ਰਹੇ ਹੋ ਤੁਸੀਂ, ਉਹਦਾ ਵੀ ਨਜ਼ਾਰਾ ਵੱਖਰਾ ਤੱਕ ਰਹੇ ਹੋ। ਤੇ ਉਧਰੋਂ ਸਾਰੇ ਬੰਦੇ ਬਾਈ ਜੀ, ਬਿੱਟੂ ਬਾਈ ਦੱਸਦਾ ਵਾ, ਗੁਰੀ ਜਸਪਾਲ ਬਾਂਗਰ ਹੋਣੀ ਜੁੜੇ ਹੋਏ ਆ ਉਹ ਉਸ ਰੰਗ ਦੇ ਵਿੱਚ। ਇਸੇ ਤਰ੍ਹਾਂ ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ, ਬੁੱਗਾ ਚੈੜੀਆਂ, ਉਧਰੋਂ ਸੁਲੱਖਣ ਸੋਢੀ ਹੋਣੀ, ਬਾਈ ਸ਼ੇਰੇ ਹੋਣੀ ਅਚਰਾਲ ਵਾਲੇ, ਕਮਲ ਹਮਾਂਜੂਪੁਰ ਕੈਨੇਡਾ ਤੇ ਸਨੀ ਮਾਜਰੀ ਵਾਲੇ ਦਾ ਭਰਾ ਛਿੰਦਾ ਮਾਜਰੀ ਵਾਲਾ। ਅੱਜ ਹੀ ਸਵੇਰੇ ਹੈਪੀ ਵੀਰ ਮੁੰਡੀਆਂ ਵਾਲਾ ਦੱਸਦਾ ਸੀ ਵੀ ਅਮਰੀਕਾ ਤੋਂ ਸਪੈਸ਼ਲ, ਕਿਉਂਕਿ ਯੂਨਾਈਟਿਡ ਕਮੇਟੀ ਆ ਜਿਹੜੀ, ਤੇ ਜਿਹੜੀ ਜੱਗੀ ਧੌਲ ਮਾਜਰੇ ਦੀ ਸਾਰੀ ਟੀਮ ਆ ਗਈ ਬਈ ਵੀਰੋ, ਜਿਹੜਾ ਬਹੁਤੇ ਲੱਖ ਰੁਪਈਆ ਖਰਚ ਹੋਣਾ ਉਦਣੇ ਪ੍ਰੋਗਰਾਮ ਤੇ। ਇਹ ਸਾਰਾ ਆਪਣੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੁਕਾਬਲਾ ਜਿਹੜਾ ਉਸ ਦਿਨ ਖੂਬਸੂਰਤੀ ਦਾ ਰੰਗ ਬੱਝਿਆ ਜਾਣਾ ਵਾ। ਗਾਹਾਂ ਗੱਲਾਂ ਸਾਂਝੀਆਂ ਹੋਰ ਕਰਦੇ ਆਂ ਵੀ ਕਿਵੇਂ ਕਿਵੇਂ ਪ੍ਰੋਗਰਾਮ ਆ, ਕਿਵੇਂ ਕਿਵੇਂ ਪਹੁੰਚਣਾ। ਚੀਨੇ ਮਾਨਸੇ ਹੋਣੀ ਜੁੜੇ ਬੈਠੇ ਆਸਟ੍ਰੇਲੀਆ ਚੋਂ, ਤੇ ਉਧਰੋਂ ਅਪ 25-19 ਇਹ ਜੋਰਾ ਸਿੰਘ ਆਨੰਦਪੁਰ, ਜੁਝਾਰ ਆਨੰਦਪੁਰ, ਬਾਈ ਰਾਣੇ ਹੋਣੀ ਆਨੰਦਪੁਰ ਵਾਲੇ ਸ਼ਿਕਾਰੀ ਕੁੱਤੇ ਲੈ ਕੇ ਪਹੁੰਚਣਗੇ। ਬਹੁਤ ਸੋਹਣਾ ਪਸ਼ੂ ਸਾਂਭੇ ਹੋਏ ਆ, ਬਹੁਤ ਸੋਹਣੇ ਸਾਂਭੇ ਹੋਏ ਆ। ਮਾਵਾਂ ਦਾ ਵੀ ਧੰਨਵਾਦ ਆ, ਭੈਣਾਂ ਦਾ ਵੀ ਧੰਨਵਾਦ ਆ। ਤੇ ਅੱਜ ਜੇ ਕਿਸੇ ਨੇ, ਰਾਣੇ ਨੇ ਫੋਨ ਕੀਤਾ ਹੋਣਾ ਕਿਸੇ ਨੂੰ, ਆ ਗਈ ਬਈ, ਤਾਂ ਪੰਮੇ ਬਾਈ ਮੂਹਰਲੇ ਨੂੰ ਡਰ ਨਹੀਂ ਲੱਗਿਆ ਹੋਣਾ ਵੀ ਬਾਈ ਪੁਲਿਸ ਆ ਗਈ, ਕੋਈ ਨਾ ਕੋਈ ਪ੍ਰਬੰਧ ਲਈ ਵੀ ਕਿਹਾ ਹੋਊਗਾ। ਸੋ ਅੱਜ ਡਰ ਨਹੀਂ ਲੱਗਿਆ ਹੋਣਾ, ਕੋਈ ਚੱਕਰ ਨਹੀਂ ਹੈਗਾ। ਨੇ 6, 7, 8 ਕੁ ਭੱਜੀਆਂ। ਆ ਗਈ ਬਈ ਬਾਬਾ ਜੀ ਨੱਥਮਲਪੁਰ, ਪ੍ਰਿੰਸ, ਵਾਹ ਬਈ ਵਾਹ, ਬਾਬਾ ਜੀ ਨੱਥਮਲਪੁਰ, ਪ੍ਰਿੰਸ ਜਟਾਣਾ।
ਅਪ 22 ਸੈਕਿੰਡ 94 ਪੁਆਇੰਟ, 22 94। ਇਹ ਬਾਈ ਜੀ ਜੈਂਕੋ ਧੂਰੀ, ਇਹ ਬਾਈ ਜੀ ਵੀਰੋ ਬੜਾ ਵੱਡਾ ਮਾਣ ਆ ਗਈ ਬਈ, ਬੜਾ ਵੱਡਾ ਮਾਣ ਸਤਿਕਾਰ ਦਿੱਤਾ, ਬਹੁਤ ਧੰਨਵਾਦ ਕੋਚ ਸਾਹਿਬ। ਪੰਜਾਬੀ ਬੋਲਾਂ ਦੇ ਵਣਜਾਰੇ ਵੀਰ ਪੰਮਾ ਕਲਾਹਾ, ਬਹੁਤ ਧੰਨਵਾਦ ਮੇਰੇ ਭਰਾ ਵੀਰੋ ਉਹਨਾਂ ਦੇ, ਕਿਉਂਕਿ ਵੱਡੀ ਸਮਝ ਆ ਉਹਨਾਂ ਦੀ ਬੋਲੀ ਤੇ। ਅਪ 26 ਸੈਕਿੰਡ 03 ਪੁਆਇੰਟ ਆ, 26 03। ਇੱਕ ਕਰਨਾਣੇ ਨਗਰ ਵਾਲੇ, ਕਰੰਗੜਾ ਨਗਰ ਵਾਲੇ, ਜਿੱਥੇ ਵੀਰੋ ਜ਼ਿਲ੍ਹਾ ਹੁਸ਼ਿਆਰਪੁਰ। ਗੱਲਾਂ ਮੇਰੇ ਕੋਲੇ ਨਾ ਬੈਠ। ਆ ਗਈ ਬਈ। ਅਪ 22 ਸੈਕਿੰਡ 34 ਪੁਆਇੰਟ ਆ ਬਾਈ ਜੀ। ਮਾਰ ਦੋ ਬਾਈ ਜੀ ਤਾੜੀਆਂ ਚਾਰੇ ਪਾਸੇ।
ਹੁਣ ਤੱਕ ਜਿਹੜੀ ਅਸੀਂ ਵੀਡੀਓ ਦਿਖਾਈ ਆ, ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਸਾਡੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ, ਅੱਗੇ ਆਪਣੇ ਦੋਸਤਾਂ ਨੂੰ ਸ਼ੇਅਰ ਵੀ ਕਰੋ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਸਾਡੀ ਵੀਡੀਓ ਦੇਖਦੇ ਹੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਸਾਨੂੰ ਬਹੁਤ ਵਧੀਆ ਲੱਗਦਾ ਹੈ ਵੀ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਦੇਖਦੇ ਆ। ਅਸੀਂ ਅਤੀ ਧੰਨਵਾਦੀ ਹਾਂ ਤੁਹਾਡਾ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।